ਵਰਲਡ ਏਡਸ ਡੇ ਆ, ਇਹਦਾ ਜਿਹੜਾ ਮਕਸਦ ਹੈ ਕਿ ਲੋਕਾਂ ਦੇ ਵਿੱਚ ਜਿਹੜੀ ਜਾਣਕਾਰੀ ਫੈਲਾਉਣਾ। ਇਹ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਰੰਗਲਾ ਪੰਜਾਬ ਬਣਾਉਣਾ, ਤੇ ਉਹ ਤਾਂ ਹੀ ਬਣੇਗਾ ਜੇ ਸਾਡੇ ਬੱਚਿਆਂ ਨੂੰ ਪਤਾ ਹੋਏਗਾ ਕਿ ਜਿਹੜੀ HIV AIDS ਵਰਗੀਆਂ ਬਿਮਾਰੀਆਂ, ਹੈਪੇਟਾਈਟਸ, ਕਾਲੇ ਪੀਲੇ ਵਰਗੀਆਂ ਬਿਮਾਰੀਆਂ ਕਿਸ ਤਰ੍ਹਾਂ ਫੈਲਦੀਆਂ। ਬੱਚੇ ਅਵੇਅਰ ਹੋਣਗੇ, ਆਪਣੇ ਆਪ ਨੂੰ ਪ੍ਰੋਟੈਕਟ ਕਰਨਗੇ ਔਰ ਜਿਹੜੇ ਬੱਚੇ ਲੱਕੀ ਨਹੀਂ ਹੈ, ਇੰਨੇ ਖੁਸ਼ਕਿਸਮਤ ਨਹੀਂ ਹੈ ਕਿ ਉਹਨਾਂ ਨੂੰ ਯੂਨੀਵਰਸਿਟੀ 'ਚ ਪੜ੍ਹਨ ਦਾ ਮੌਕਾ ਮਿਲੇ, ਉਹਨਾਂ ਦੇ ਵਿੱਚ ਵੀ ਜਾਣਕਾਰੀ ਫੈਲਾਉਣਗੇ। ਆਪਣੇ ਪਿੰਡਾਂ 'ਚ, ਆਪਣੇ ਮੁਹੱਲਿਆਂ ਦੇ ਵਿੱਚ ਜਾ ਕੇ ਇੱਦਾਂ ਹੀ ਇਨਫੋਰਮੇਸ਼ਨ ਜਦੋਂ ਜਾਏਗੀ, ਕੋਈ ਬੰਦਾ ਵੀ ਦੱਸਦਾ ਨਹੀਂ ਹੈ ਕਿ ਮੈਂ ਨਸ਼ੇ ਕਰਦਾ ਜਾਂ ਮੈਨੂੰ HIV AIDS ਹੋ ਗਿਆ। ਸੋ ਇਹ ਜ਼ਰੂਰੀ ਹੈ ਕਿ ਉਹਨਾਂ ਨੂੰ ਇੱਕ ਤਾਂ ਪਤਾ ਹੋਵੇ ਵੀ ਹੁੰਦੀ ਕਿਵੇਂ ਹੈ, ਇਸ ਤੋਂ ਬਚਣਾ ਕਿਵੇਂ ਹੈ। ਦੂਜਾ, ਉਹਨਾਂ ਨੂੰ ਜੇ ਹੋ ਗਈ ਹੈ ਕਿਸੇ ਨੂੰ, ਕਿਸੇ ਤੋਂ ਕੋਈ ਗਲਤੀ ਹੋ ਗਈ, ਆਪਣਾ ਟੈਸਟ ਕਰਾਵੇ ਤਾਂ ਕਿ ਅੱਗੇ ਨਾ ਫੈਲੇ। ਤੇ ਇਹਦੇ ਨਾਲ ਨਾਲ ਜਿਹੜੇ ਅਸੀਂ HIV positive ਬੰਦੇ ਆ, ਉਹਨਾਂ ਦਾ ਇੱਕ ਨੈਟਵਰਕ ਹੈ, ਜਿੰਨੇ ਸਾਰੇ NGOs ਹੈ, ਜਿਹੜੇ ਸਾਡੇ ਗੌਰਮੈਂਟ ਦੇ ਆ, ਚਾਹੇ ਉਹ ਫਰੀਦਕੋਟ ਵਾਲੇ ਸੀ, ਉਹਦੇ ਵਿੱਚ ਸਾਡਾ ਮਕਸਦ ਇਹ ਹੈ ਵੀ ਜਿੰਨੇ ਵੀ ਜਿਹਨੂੰ ਵੀ ਕੋਈ HIV infection ਹੋ ਸਕਦੀ ਹੈ, ਉਹਨਾਂ ਸਾਰਿਆਂ ਦਾ ਟੈਸਟ ਹੋਇਆ ਹੋਵੇ। ਘੱਟੋ ਘੱਟ 95% ਲੋਕਾਂ ਨੂੰ ਜਿਹੜਾ ਹੈਗਾ ਉਹ ਪਤਾ ਹੋਵੇ ਕਿ ਮੈਨੂੰ HIV AIDS positive ਹੈ। ਜੇ if you can diagnose 95% patients, ਤੇ ਉਹ ਸਾਰੇ ਇਲਾਜ ਕਰਾਉਂਦੇ ਹੋਣ ਤੇ ਉਹਨਾਂ ਦਾ ਵਾਇਰਲ ਲੋਡ ਸਪਰੈਡ ਹੋਵੇ, ਉਹਦੇ ਨਾਲ ਮਦਰ ਟੂ ਚਾਈਲਡ ਇਨਫੈਕਸ਼ਨ ਅੱਗੇ ਸਪਰੈਡ ਹੋਣਾ ਰੁਕ ਜਾਂਦੀ ਹੈ ਔਰ ਬਿਮਾਰੀ ਫੈਲਣੀ ਸਮਾਜ ਦੇ ਵਿੱਚ ਰੁਕ ਜਾਂਦੀ ਹੈ। ਸੋ 95% ਬੰਦਿਆਂ ਨੂੰ ਲੱਭ ਕੇ, ਉਹਨਾਂ ਨੂੰ ਇਲਾਜ ਤੇ ਪਾ ਕੇ ਉਹਨਾਂ ਦਾ ਜਿਹੜਾ ਇਫੈਕਟਿਵਲੀ ਕੰਟਰੋਲ ਕਰਨਾ, ਇਹਦਾ ਇਹ ਐਮ ਹੈ ਸਟਿਗਮਾ ਨੂੰ ਫਾਈਟ ਕਰਨਾ ਔਰ ਇਹਦੇ ਵਿੱਚ ਯੂਥ ਦਾ ਬਹੁਤ ਵੱਡਾ ਰੋਲ ਹੈ। ਇਸ ਕਰਕੇ ਮੈਂ ਯੂਥ ਨੂੰ ਰਿਕੁਐਸਟ ਕੀਤੀ ਹੈ ਉਹਨਾਂ ਨੂੰ ਔਰ ਉਹਨਾਂ ਦਾ ਬੜਾ ਪੋਜ਼ਿਟਿਵ ਰਿਸਪੌਂਸ ਸੀਗਾ, ਬੱਚੇ ਅਵੇਅਰ ਹੈ। ਸੋ ਇਹਦੇ ਵਿੱਚ public awareness is very important. ਇਹਦੇ ਨਾਲ ਨਾਲ ਜਿਹੜੇ ਬੱਚੇ ਆ, ਉਹਨਾਂ ਦੇ ਵਿੱਚ ਅਵੇਅਰਨੈਸ ਹੋਣੀ ਚਾਹੀਦੀ ਹੈ। ਅਸੀਂ ਜਿਹੜਾ ਐਡਵਾਂਸ ਲਾਈਫ ਸਪੋਰਟ ਸਿਸਟਮ ਹੈ, ਜਿਹੜਾ ਜਿੰਨੇ ਵੀ ਸਾਡੇ ਪੈਰਾਮੈਡਿਕ ਸਟੂਡੈਂਟਸ ਹੈ, ਮੈਡੀਕਲ ਦੇ ਸਟੂਡੈਂਟਸ ਹੈ, ਮੈਡੀਕਲ ਪ੍ਰੋਫੈਸ਼ਨਲ ਹੈ, ਉਹਨਾਂ ਨੂੰ ਐਡਵਾਂਸ ਲਾਈਫ ਸਪੋਰਟ ਆਉਣੀ ਚਾਹੀਦੀ ਆ। ਬਾਕੀ ਸਾਰੇ ਜਿੰਨੇ ਗ੍ਰੈਜੂਏਟ ਹੈ, ਉਹਨਾਂ ਨੂੰ ਬੇਸਿਕ ਲਾਈਫ ਸਪੋਰਟ ਆਉਣੀ ਚਾਹੀਦੀ ਹੈ। ਨਾਨ ਕਮਿਊਨੀਕੇਬਲ ਡਿਜ਼ੀਜ਼ ਕੀ ਹੁੰਦੀਆਂ, ਵੈਕਟਰ ਬੋਰਨ ਡਿਜ਼ੀਜ਼ ਕੀ ਹੁੰਦੀਆਂ, ਲਾਈਫ ਸਟਾਈਲ ਡਿਸਆਰਡਰ ਕੀ ਹੈ ਤੇ ਉਹਨਾਂ ਦਾ ਰੋਕਥਾਮ ਕੀ ਹੈ, ਆਪਣੀ ਜ਼ਿੰਦਗੀ 'ਚ ਆਹਾਰ ਤੇ ਵਿਹਾਰ ਆਪਣਾ ਠੀਕ ਕਿੱਦਾਂ ਰੱਖਣਾ ਹੈਗਾ, ਉਹ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਔਰ ਆਪਣੇ ਜਿਹੜੇ ਹੈਗੇ ਆ ਹੋਰ ਜਿੰਨੇ ਉਹਨਾਂ ਦੇ ਕਜ਼ਨਸ ਆ, ਹੋਰ ਜਿੰਨੇ ਪਿੰਡਾਂ 'ਚ ਉਹਨਾਂ ਦੇ ਮੁਹੱਲਿਆਂ 'ਚ ਬੰਦੇ ਰਹਿੰਦੇ ਆ, ਉਹਨਾਂ ਨੂੰ ਪ੍ਰੋਟੈਕਟ ਕਰਨ।